Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਮਿਲਦੇ ਹਾਂ ਪੰਜਾਬੀ ਦੇ ਪੇਪਰਾਂ ਦੀ ਤਿਆਰੀ ਕਰਨ ਲਈ ਜਾਂ ਕਹਿ ਲਓ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਨ ਲਈ। ਠੀਕ ਹੈ, ਤੁਸੀਂ ਕੋਈ ਵੀ ਐਦਾਂ ਦਾ ਪੇਪਰ ਤਿਆਰ ਕਰ ਰਹੇ ਹੋ ਜਿਸ ਦੇ ਵਿੱਚ ਤੁਸੀਂ ਹਿਸਟਰੀ ਪੜ੍ਹਨੀ ਹੈ, ਪੋਲੀਟੀਕਲ ਸਾਇੰਸ ਪੜ੍ਹਨੀ ਹੈ ਜਾਂ ਫਿਰ ਪੰਜਾਬੀ ਪੜ੍ਹਨੀ ਹੈ, ਤਾਂ ਇਹਨਾਂ ਤਿੰਨਾਂ ਹੀ ਪੇਪਰਾਂ ਦੇ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਕਿਉਂਕਿ ਇਹਨਾਂ ਤਿੰਨਾਂ ਦੇ ਨਾਲ ਰਿਲੇਟਡ ਤੁਹਾਨੂੰ ਅਲੱਗ-ਅਲੱਗ ਵੀਡੀਓਜ਼ ਇਸ ਚੈਨਲ ਦੇ ਉੱਪਰ ਮਿਲ ਜਾਣਗੀਆਂ। ਠੀਕ ਹੈ ਜੀ, ਪਹਿਲੀ ਚੀਜ਼। ਦੂਸਰੀ ਗੱਲ, ਅਗਰ ਤੁਸੀਂ ਇਹਨਾਂ ਦਿਨਾਂ ਦੇ ਵਿੱਚ D S S B ਦੀ ਤਿਆਰੀ ਕਰ ਰਹੇ ਹੋ, E T T ਦੀ ਤਿਆਰੀ ਕਰ ਰਹੇ ਹੋ ਜਾਂ ਫਿਰ ਤੁਸੀਂ ਤਿਆਰੀ ਕਰ ਰਹੇ ਹੋ J R F U G C ਦੀ ਜਾਂ MASTER CADRE ਦੀ, ਤਾਂ ਇਸ ਟਾਈਮ ਤੇ ਹਰ ਰੋਜ਼ ਅਸੀਂ ਪਹਿਲਾਂ ਨੌ ਵਜੇ ਕਲਾਸ ਲਗਾਉਂਦੇ ਸੀ, ਫਿਰ ਅੱਠ ਵਜੇ ਦਾ ਟਾਈਮ ਕੀਤਾ। ਹੁਣ ਤੁਸੀਂ ਸਾਰਿਆਂ ਨੇ ਕਿਹਾ ਕਿ ਸਾਢੇ ਅੱਠ ਦਾ ਟਾਈਮ ਕਰ ਦਿਓ, ਕਿਉਂਕਿ ਉਸ ਟਾਈਮ ਤੱਕ ਅਸੀਂ ਸਾਰੇ ਵਿਹਲੇ ਹੋ ਜਾਂਦੇ ਹਾਂ। ਅੱਜ ਦਾ ਦਿਨ ਆਪਾਂ ਇਹ ਟਰਾਈ ਕਰਾਂਗੇ ਤੇ ਦੇਖਾਂਗੇ ਕਿ ਅੱਜ ਸਾਢੇ ਅੱਠ ਵਜੇ ਆਪਣੇ ਕੋਲੋਂ ਕਿੰਨੀ ਆਡੀਅੰਸ ਹੈ ਜੋ ਕਿ ਲਾਈਵ ਆਉਂਦੀ ਹੈ। ਮੈਨੂੰ ਪਤਾ ਹੈ ਤੁਹਾਡੇ ਵਿੱਚੋਂ ਬਹੁਤ ਸਾਰੇ ਸਟੂਡੈਂਟਸ ਨੇ ਜਿਹੜੇ ਕਿ ਇਹਨਾਂ ਕਲਾਸਿਸ ਨੂੰ ਰਿਕਾਰਡਡ ਫਾਰਮ 'ਚ ਦੇਖਦੇ ਹੈ, ਪਰ ਮੈਂ ਤੁਹਾਨੂੰ ਹਰ ਵਾਰੀ ਗੱਲ ਕਹਿੰਦੀ ਹੁੰਦੀ ਹਾਂ, ਜੇਕਰ ਲਾਈਵ ਕਲਾਸਿਸ ਨਾਲੋਂ ਰਿਕਾਰਡਡ ਕਲਾਸਿਸ 'ਚ ਜ਼ਿਆਦਾ ਫਾਇਦਾ ਹੁੰਦਾ ਹੁੰਦਾ ਨਾ, ਤਾਂ ਮੈਂ ਕਦੀ ਲਾਈਵ ਕਲਾਸ ਨਹੀਂ ਲਗਾਉਣੀ ਸੀ। ਮੈਂ ਸੱਚੀ ਕਹਿ ਰਹੀ ਹਾਂ, ਮੈਂ ਤੁਹਾਨੂੰ ਦੇਖੋ ਰਿਕਾਰਡਡ ਕਲਾਸ ਦਿੰਦੀ, ਜਦੋਂ ਦਿਲ ਕਰਦਾ ਉਦੋਂ ਰਿਕਾਰਡ ਕਰ ਸਕਦੇ ਹਾਂ, ਕੋਈ ਬੰਦਿਸ਼ ਨਹੀਂ ਹੁੰਦੀ। ਤੁਹਾਨੂੰ ਕੰਮ ਹੈ ਜਾਂ ਨਹੀਂ ਹੈ, ਸਵੇਰੇ ਲਗਾ ਲਓ, ਰਾਤ ਨੂੰ ਲਗਾ ਲਓ, ਅਪਲੋਡ ਹੀ ਕਰਨੀ ਹੈ। ਪਰ ਜਦੋਂ ਆਪਾਂ ਲਾਈਵ ਕਲਾਸ ਲਗਾਉਂਦੇ ਆ ਨਾ ਬੱਚਾ, ਤਾਂ ਟੀਚਰ ਦੇ ਉੱਪਰ ਵੀ ਇੱਕ ਬੰਦਿਸ਼ ਹੁੰਦੀ ਹੈ, ਹੈ ਨਾ, ਕਿ ਤੁਸੀਂ ਐਸੇ ਟਾਈਮ ਦੇ ਉੱਪਰ ਹੀ ਤੁਸੀਂ ਡਾਇਰੈਕਟ ਬੱਚਿਆਂ ਦੇ ਨਾਲ ਰੂਬਰੂ ਹੋਣਾ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਲਾਈਵ ਕਲਾਸ ਹੁੰਦੀ ਹੈ ਨਾ, ਇਹ ਤੁਹਾਨੂੰ ਜਿਹੜੀ ਰਿਕਾਰਡਡ ਕਲਾਸ ਹੈ ਉਹਦੇ ਨਾਲੋਂ ਐਟਲੀਸਟ ਅੱਸੀ ਪਰਸੈਂਟ ਜ਼ਿਆਦਾ ਬੈਨੀਫਿਟ ਦਿੰਦੀ ਆ। ਤਾਂ ਤੁਸੀਂ ਖੁਦ ਸੋਚ ਕੇ ਦੇਖੋ ਕਿ ਤੁਸੀਂ ਲਾਈਵ ਕਲਾਸ ਲਗਾਉਣਾ ਪ੍ਰੈਫਰ ਕਰਦੇ ਹੋ ਜਾਂ ਰਿਕਾਰਡਡ। ਰਿਕਾਰਡਡ 'ਚ ਮਜ਼ਾ ਵੀ ਨਹੀਂ ਆਉਂਦਾ, ਕਿਉਂਕਿ ਰਿਕਾਰਡਡ 'ਚ ਦੇਖੋ, ਮੰਨ ਲਓ ਮੈਂ ਹੁਣੇ ਕਲਾਸ ਸਟਾਰਟ ਕਰਦੀ ਰਿਕਾਰਡਡ, ਤਾਂ ਮੈਂ ਸਿੱਧਾ ਸ਼ੁਰੂ ਕਰ ਦੇਣਾ ਸੀ ਕਿ ਅੱਜ ਅਸੀਂ ਪੜਾਂਗੇ DAY THREE ਭਗਤੀ ਕਾਵਿ ਦੇ ਬਾਰੇ। ਜਦੋਂ ਆਪਾਂ ਇੱਕ ਦੂਸਰੇ ਨਾਲ ਗੱਲਬਾਤ ਨਹੀਂ ਕਰਦੇ ਤਾਂ ਅਸੀਂ ਇੱਕ ਦੂਸਰੇ ਨੂੰ ਸਮਝਦੇ ਨਹੀਂ, ਤੇ ਜਦੋਂ ਅਸੀਂ ਸਮਝਦੇ ਨਹੀਂ ਫਿਰ ਪੜ੍ਹਨ ਦਾ ਮਜ਼ਾ ਵੀ ਨਹੀਂ ਆਉਂਦਾ। ਠੀਕ ਹੈ, ਇਸ ਕਰਕੇ ਮੇਰੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਡੇਲੀ ਲਾਈਵ ਕਲਾਸ ਮਿਲੇ। ਇਸ ਲਈ ਸਾਢੇ ਅੱਠ ਵਜੇ ਸਾਰੇ ਜਣੇ ਆਪਣੇ ਕੰਮਕਾਰ ਖਤਮ ਕਰਕੇ ਉਸ ਤੋਂ ਬਾਅਦ ਲਾਈਵ ਕਲਾਸਿਸ ਦੇ ਵਿੱਚ ਜ਼ਰੂਰ ਜੁੜਿਆ ਕਰੋ। ਠੀਕ ਹੈ ਜੀ, ਪਹਿਲੀ ਗੱਲ। ਉਸ ਤੋਂ ਬਾਅਦ ਮੈਂ ਇੱਕ ਕਲਾਸ ਹੋਰ ਹੁਣ ਸ਼ੁਰੂ ਕਰਨੀ ਹੈ, ਬਟ ਇਹ ਨਹੀਂ ਪਤਾ ਕਿ ਕਦੋਂ ਕਰ ਪਾਉਂਗੀ। ਵਿਚਾਰੇ ਹਮੇਸ਼ਾ ਪੋਲਿਟੀ ਵਾਲੇ ਸਟੂਡੈਂਟਸ ਰਹਿ ਜਾਂਦੇ ਨੇ, ਐਸਐਸਟੀ ਵਾਲੇ ਰਹਿ ਜਾਂਦੇ ਨੇ, ਤੇ ਹਰ ਵਾਰੀ ਪੰਜਾਬੀ ਵਾਲਿਆਂ ਨੂੰ ਲਗਾਤਾਰ ਕਲਾਸਿਸ ਮਿਲਦੀਆਂ ਰਹਿੰਦੀਆਂ, ਰਾਈਟ? ਪਰ ਜਦੋਂ ਵੀ ਹੋਏਗਾ ਮੈਂ ਤੁਹਾਨੂੰ ਇਸੇ ਕਲਾਸ ਦੇ ਵਿੱਚ ਜ਼ਰੂਰ ਅਨਾਉਂਸ ਕਰੂੰਗੀ। ਓਕੇ, ਤਾਂ ਮੈਨੂੰ ਪੂਰੀ ਉਮੀਦ ਹੈ ਕਿ ਅੱਜ ਤੋਂ ਬਾਅਦ ਹਰ ਰੋਜ਼ ਤੁਸੀਂ ਪੂਰੇ ਸਾਢੇ ਅੱਠ ਵਜੇ ਲਾਈਵ ਕਲਾਸ ਦੇ ਵਿੱਚ ਜੁੜਿਆ ਕਰੋਗੇ, ਕਲਾਸ ਨੂੰ ਲਾਈਕ ਵੀ ਕਰੋਗੇ, ਸ਼ੇਅਰ ਵੀ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ, ਨਾਲ ਦੇ ਨਾਲ ਕਮੈਂਟਸ ਵੀ ਕਰੋਗੇ ਅਲੱਗ-ਅਲੱਗ ਵੀਡੀਓਜ਼ ਦੇ ਉੱਪਰ।
ਇਹ ਮੈਂ ਇਸ ਲਈ ਨਹੀਂ ਕਹਿ ਰਹੀ ਕਿ ਮੈਨੂੰ ਲੱਗਦਾ ਹੈ ਕਿ ਵੀ ਤੁਸੀਂ ਲਾਈਕ ਕਰੋ ਤਾਂ ਬੜਾ ਮਜ਼ਾ ਆਉਂਦਾ ਹੈ। ਦੇਖੋ, ਚੰਗਾ ਸਭ ਨੂੰ ਲੱਗਦਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪਰ ਇਹ ਚਾਰ ਚੀਜ਼ਾਂ ਤਾਂ ਜ਼ਰੂਰੀ ਹੈ ਤਾਂ ਕਿ ਆਪਣਾ ਇਹ ਜਿਹੜਾ ਚੈਨਲ ਹੈ, ਜਿਸ ਨੂੰ ਆਪਾਂ ਇੱਕ ਵਿਜ਼ਨ ਦੇ ਨਾਲ ਸਟਾਰਟ ਕੀਤਾ ਸੀ ਕਿ ਇੱਕ ਟਾਈਮ ਆਏਗਾ ਜਦੋਂ ਇਹ ਵਾਲਾ ਚੈਨਲ ਪੰਜਾਬ ਦੇ ਹਰ ਉਸ ਵਿਦਿਆਰਥੀ ਕੋਲੋਂ ਪਹੁੰਚੇਗਾ ਜਿਹੜਾ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਿਹਾ ਹੈ। ਤੇ ਇਹ ਕਦੋਂ ਹੋਏਗਾ? ਜਦੋਂ ਤੁਸੀਂ ਸਾਥ ਦਿਓਗੇ, ਜਦੋਂ ਤੁਸੀਂ ਲਾਈਕ ਕਰੋਗੇ, ਸ਼ੇਅਰ ਕਰੋਗੇ, ਸਬਸਕ੍ਰਾਈਬ ਕਰੋਗੇ, ਤਾਂ ਜਾ ਕੇ YouTube ਅਲੱਗ-ਅਲੱਗ ਵਿਦਿਆਰਥੀਆਂ ਤੱਕ ਇਸ ਵੀਡੀਓ ਨੂੰ ਪਹੁੰਚਾਏਗਾ ਜਿਨ੍ਹਾਂ ਨੂੰ ਇਹਨਾਂ ਦੀ ਜ਼ਰੂਰਤ ਹੈ। ਓਕੇ, ਤਾਂ I hope ਕਿ ਤੁਸੀਂ ਇਸ ਚੀਜ਼ 'ਤੇ ਸਾਥ ਦਿਓਗੇ। ਹੁਣ ਗੱਲ ਕਰ ਲੈਂਦੇ ਹਾਂ ਆਪਣੀਆਂ ਥਿਅਰੀ ਕਲਾਸਿਸ ਦੀ। ਤਾਂ ਸਾਡੀਆਂ ਪੰਜਾਬੀ ਦੀਆਂ, ਹਿਸਟਰੀ ਦੀਆਂ ਤੇ ਪੋਲੀਟੀਕਲ ਸਾਇੰਸ ਦੀਆਂ ਜਿਹੜੀਆਂ ਥਿਅਰੀ ਕਲਾਸਿਸ ਹੈ, ਉਹ ਅਵੇਲੇਬਲ ਹੈਗੀਆਂ ਆ ਸਾਡੇ ਸਟੱਡੀ ਚੈਨਲ ਦੇ ਉੱਪਰ, ਤੇ ਇਸ ਦੇ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ ਛੇ ਦੋ ਅੱਠ ਜ਼ੀਰੋ ਚਾਰ ਨੌਂ ਦੋ ਪੰਜ ਛੇ ਦੋ ਇਸ ਨੰਬਰ ਦੇ ਉੱਪਰ, ਠੀਕ ਹੈ? ਤੇ ਇਸ ਨੰਬਰ ਤੇ ਸੰਪਰਕ ਕਰਕੇ ਔਰ ਤੁਸੀਂ ਜਿਹੜੀਆਂ ਆਪਣੀਆਂ ਪੇਡ ਬੈਚ ਹੈ, ਯਾਨੀ ਜਿਸ ਦੇ ਵਿੱਚ ਆਪਾਂ ਥਿਅਰੀ ਕਲਾਸਿਸ ਕਰਦੇ ਹਾਂ, ਬਹੁਤ ਹੀ ਜ਼ਿਆਦਾ ਡਿਟੇਲ ਦੇ ਵਿੱਚ ਮਹੀਨ ਤੋਂ ਮਹੀਨ ਜਾਣਕਾਰੀ ਹਰ ਇੱਕ ਲਾਈਕ ਚੈਪਟਰ ਦੀ ਕਹਿ ਲਓ ਤੁਸੀਂ ਜਾਂ ਹਰ ਇੱਕ ਟੌਪਿਕ ਦੀ ਤੁਹਾਨੂੰ ਦਿੱਤੀ ਜਾਂਦੀ ਹੈ ਇਹਨਾਂ ਕਲਾਸਾਂ ਦੇ ਵਿੱਚ। ਅਗਰ ਤੁਸੀਂ ਚਾਹੋ ਤਾਂ ਇਹਨਾਂ ਕਲਾਸਾਂ ਦੇ ਵਿੱਚ ਐਨਰੋਲ ਹੋ ਸਕਦੇ ਹੋ। ਤੇ ਮੈਨੂੰ ਲੱਗਦਾ ਹੈ MASTER CADRE ਵਾਲਿਆਂ ਦੇ ਲਈ ਹੁਣ ਉਹ ਟਾਈਮ ਹੈ ਜਦੋਂ ਉਹਨਾਂ ਨੂੰ ਆਪਣੀ ਤਿਆਰੀ ਸੀਰੀਅਸਲੀ ਸਟਾਰਟ ਕਰਨੀ ਚਾਹੀਦੀ ਹੈ, ਜਦੋਂ ਉਹਨਾਂ ਨੂੰ ਕਲਾਸਿਸ ਜਿਹੜੀਆਂ ਆ ਜੁਆਇਨ ਕਰਨੀਆਂ ਚਾਹੀਦੀਆਂ। ਜ਼ਰੂਰੀ ਨਹੀਂ ਮੇਰੇ ਕੋਲ ਹੀ, ਕਿਸੇ ਕੋਲ ਵੀ, ਠੀਕ ਹੈ? ਜਿਹੜੇ ਵੀ ਟੀਚਰ ਦਾ ਪੜ੍ਹਾਉਣ ਦਾ ਢੰਗ ਤੁਹਾਨੂੰ ਵਧੀਆ ਲੱਗਦਾ ਹੈ, ਜ਼ਰੂਰ ਉਹਨਾਂ ਨੂੰ ਜੁਆਇਨ ਕਰੋ, ਕਿਉਂਕਿ ਇਸ ਟਾਈਮ ਦੇ ਉੱਪਰ ਤੁਸੀਂ ਤਿਆਰੀ ਕਰੋਗੇ ਤਾਂ ਜਾ ਕੇ ਜਦੋਂ ਤੱਕ ਐਡ ਆਊਗੀ ਨਾ, ਤਦ ਤੁਹਾਡੀ ਰਿਵੀਜ਼ਨ ਸਟਾਰਟ ਹੋ ਜੂਗੀ, ਠੀਕ ਹੈ? ਹੁਣ ਗੱਲ ਕਰਦੇ ਹਾਂ YouTube ਦੀਆਂ ਕਲਾਸਿਸ ਦੀ। ਫਰਦਰ ਅਪਡੇਟਸ ਲੈਣੀ ਹੈ, ਟੈਲੀਗ੍ਰਾਮ ਨੂੰ ਜ਼ਰੂਰ ਜ਼ਰੂਰ ਜੁਆਇਨ ਕਰੋ, ਠੀਕ ਹੈ? ਤੇ ਮੇਰੇ ਟੈਲੀਗ੍ਰਾਮ ਦਾ ਜਿਹੜਾ ਲਿੰਕ ਹੈ, ਉਹ ਤੁਹਾਨੂੰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਆ, ਉੱਥੇ ਜਾ ਕੇ ਜੁਆਇਨ ਕਰ ਲੈਣਾ। ਓਕੇ, ਹੁਣ ਸ਼ੁਰੂ ਕਰਦੇ ਹਾਂ ਅਸੀਂ ਇਹਨਾਂ ਦਿਨਾਂ ਦੇ ਵਿੱਚ ਪਹਿਲਾਂ ਤੋਂ ਹੀ ਸਟਾਰਟ ਕੀਤੇ ਭਗਤੀ ਕਾਵਿ ਦੀ ਤੀਸਰੀ ਵੀਡੀਓ। ਦੋ ਵੀਡੀਓਜ਼ ਅਸੀਂ ਆਲਰੇਡੀ ਕਵਰ ਕਰ ਚੁੱਕੇ ਹਾਂ। I think ਇਸ ਤੋਂ ਬਾਅਦ ਇੱਕ ਜਾਂ ਦੋ ਵੀਡੀਓਜ਼ ਹੋਰ ਆਉਣਗੀਆਂ, ਫਿਰ ਸਾਡਾ ਜਿਹੜਾ ਭਗਤੀ ਕਾਵਿ ਹੈ ਉਹ ਬੇਸਿਕ ਬੇਸਿਕ ਉਹਦਾ ਕਲੀਅਰ ਹੋ ਜਾਊਗਾ, ਠੀਕ ਹੈ? ਸ਼ੁਰੂ ਕਰਦੇ ਹਾਂ ਫਿਰ। ਪਹਿਲਾ ਪ੍ਰਸ਼ਨ ਆ ਗਿਆ ਤੁਹਾਡੀ ਸਕਰੀਨ ਦੇ ਉੱਪਰ, ਪ੍ਰਸ਼ਨ ਪੜ੍ਹੋ ਤੇ ਉੱਤਰ ਦਿਓ। ਭਗਤ ਨਾਮਦੇਵ ਦੇ ਕਿੰਨੇ ਪਦ ਨੇ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੰਕਲਿਤ ਹਨ? ਇਕਵੰਜਾ, ਇਕਾਹਠ, ਇਕਹੱਤਰ ਜਾਂ ਇਕਤਾਲੀ? ਉੱਤਰ ਕਰਨਾ ਹੈ ਪ੍ਰਸ਼ਨ ਨੰਬਰ ਪਹਿਲੇ ਦੇ ਲਈ, ਭਗਤ ਨਾਮਦੇਵ ਜੀ ਦੇ ਕਿੰਨੇ ਪਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸੰਕਲਿਤ ਹਨ? ਹਾਂਜੀ, ਪਲੀਜ਼ ਕੁਐਸਚਨ ਦਾ ਨੰਬਰ ਪਾਉਂਦੇ ਜਾਣਾ ਤੇ ਆਨਸਰ ਲਿਖਦੇ ਜਾਣਾ, ਠੀਕ ਹੈ? ਚਲੋ ਉੱਤਰ ਕਰੋ ਪਹਿਲੇ ਪ੍ਰਸ਼ਨ ਦੇ ਲਈ। Yes please, question number one.
ਓਕੇ, ਪਹਿਲੇ ਦੇ ਲਈ ਸਾਰਿਆਂ ਨੇ ਇਕਾਹਠ ਉੱਤਰ ਕੀਤਾ ਹੈ, ਹਨਾ, ਜੋ ਕਿ ਬਿਲਕੁਲ ਠੀਕ ਹੈ, ਯਾਨੀ ਇਸ ਦਾ ਉੱਤਰ ਹੋਏਗਾ ਬੀ ਇਕਾਹਠ। ਓਕੇ, ਹੁਣ ਭਗਤ ਨਾਮਦੇਵ ਜਿਹੜੇ ਨੇ, ਉਹਨਾਂ ਦਾ ਸਾਡੇ ਕੋਲੋਂ ਸਮਾਂ ਆਏਗਾ ਬਾਰਾਂ ਸੌ ਸੱਤਰ ਤੋਂ ਸ਼ੁਰੂ ਹੋ ਕੇ ਤੇ ਤੇਰਾਂ ਸੌ ਪੰਜਾਹ ਈਸਵੀ ਤੱਕ ਜਾਊਗਾ। ਓਕੇ, ਜੇਕਰ ਤੁਹਾਡੇ ਕੋਲ ਕਈ ਵਾਰੀ ਨਾ ਸੰਮਤ ਪੁੱਛ ਲੈਂਦੇ ਨੇ ਭਗਤਾਂ ਦੇ ਵਿੱਚ ਜਾਂ ਗੁਰੂਆਂ ਦੇ ਮਾਮਲੇ ਦੇ ਵਿੱਚ ਖਾਸ ਕਰਕੇ, ਤਾਂ ਤੁਸੀਂ ਯਾਦ ਰੱਖਣਾ ਹੈ ਕਿ ਇਹਨਾਂ ਦਾ ਜਿਹੜਾ ਜਨਮ ਹੈ ਤੇਰਾਂ ਸੌ ਸਤਾਈ ਸੰਮਤ ਨੂੰ ਹੁੰਦਾ ਆ। ਇਹ ਮਹਾਰਾਸ਼ਟਰ ਦੇ ਵਿੱਚ ਪੈਦਾ ਹੋਏ ਸੀ। ਉੱਥੇ ਪਿੰਡ ਦਾ ਨਾਮ ਹੈਗਾ ਨਰਸੀ ਬਾਮਨੀ, ਠੀਕ ਹੈ। ਇਸ ਪਿੰਡ ਦੇ ਵਿੱਚ ਭਗਤ ਨਾਮਦੇਵ ਜੀ ਦਾ ਜਨਮ ਹੋਇਆ ਸੀਗਾ। ਤੇ ਇਹ ਕਿਹੜੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ, ਇਹ ਵੀ ਤੁਹਾਡੇ ਲਈ ਇੰਪੋਰਟੈਂਟ ਰਹੂਗਾ। ਤਾਂ ਇਹ ਛੀਂਬਾ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ। ਓਕੇ, ਇੱਕ ਵਾਰੀ ਇਹਨਾਂ ਦੇ ਮਦਰ ਦਾ ਨਾਮ ਆਇਆ ਸੀ। ਵੈਸੇ ਜਦੋਂ ਤੁਸੀਂ ਰਾਈਟਰਸ ਵਗੈਰਾ ਕਰਦੇ ਹੋ, ਆਪਾਂ ਤੁਹਾਨੂੰ ਕਹਿੰਦੇ ਹੁੰਦੇ ਆ ਕਿ ਮਦਰਸ ਦਾ ਨਾਮ ਇੰਨਾ ਜ਼ਿਆਦਾ ਇੰਪੋਰਟੈਂਟ ਨਹੀਂ ਹੁੰਦਾ, ਰਾਈਟ? ਪਰ ਭਗਤਾਂ ਦੇ ਵਿੱਚ ਤੁਸੀਂ ਇਸ ਮਿੱਥ ਨੂੰ ਤੋੜ ਸਕਦੇ ਹੋ ਤੇ ਇਹਨਾਂ ਦਾ ਮਾਤਾ ਦਾ ਨਾਮ ਹੈ ਗੋਨਾ ਬਾਈ, ਠੀਕ ਹੈ ਜੀ। ਓਕੇ, ਤੇ ਇਹਨਾਂ ਦੇ ਫਾਦਰ ਸੀਗੇ ਦਾਮਾ ਸ਼ੇਠ। ਓਕੇ ਜੀ, ਠੀਕ ਹੈ। ਹੁਣ ਬਈ ਇਹਨਾਂ ਦਾ ਜਿਹੜਾ ਲਾਈਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਦ ਦਿੱਤੇ ਗਏ ਨੇ, ਉਹ ਟੋਟਲ ਇਕਾਹਠ ਦਰਜ ਕੀਤੇ ਗਏ ਹੈ। ਓਕੇ, ਦੂਜਾ ਪ੍ਰਸ਼ਨ ਆਏਗਾ, ਭਗਤ ਨਾਮਦੇਵ ਜੀ ਦੀ ਰਚਨਾ ਉੱਤੇ ਕਿਸ ਭਾਸ਼ਾ ਦਾ ਪ੍ਰਭਾਵ ਦਿਖਾਈ ਦਿੰਦਾ ਹੈ? ਮਰਾਠੀ ਅਤੇ ਰਾਜਸਥਾਨੀ, ਰਾਜਸਥਾਨੀ ਅਤੇ ਪੱਛਮੀ ਹਿੰਦੀ, ਪੱਛਮੀ ਹਿੰਦੀ ਅਤੇ ਪੂਰਬੀ ਪੰਜਾਬੀ, ਫਾਰਸੀ ਅਤੇ ਸਾਰੇ। ਦੇਖੋ ਬੱਚਾ, ਇਸ ਪ੍ਰਸ਼ਨ ਦਾ ਉੱਤਰ ਬਹੁਤ ਸੋਚ ਸਮਝ ਕੇ ਦੇਣਾ ਹੈ। ਓਕੇ, ਚਲੋ ਉੱਤਰ ਕਰੋ ਕੁਐਸਚਨ ਨੰਬਰ ਦੋ ਦੇ ਲਈ, ਇਹਨਾਂ ਦੀ ਰਚਨਾ ਤੇ ਕਿਹੜੀ ਭਾਸ਼ਾ ਦਾ ਪ੍ਰਭਾਵ ਤੁਹਾਨੂੰ ਦਿਖਾਈ ਦਿੰਦਾ ਹੈ? ਹਾਂਜੀ, ਸ਼ਾਬਾਸ਼। ਚਲੋ, ਦੂਸਰੇ ਦੇ ਲਈ ਅਮਨ ਜੀ ਨੇ ਉੱਤਰ ਇਹ ਕਰ ਦਿੱਤਾ ਹੈ, ਯਾਨੀ ਮਰਾਠੀ ਤੇ ਰਾਜਸਥਾਨੀ। ਚਲੋ ਦੇਖਦੇ ਹਾਂ ਫਿਰ ਦੂਸਰੇ ਦਾ ਉੱਤਰ ਕੀ ਹੋਊਗਾ। ਜ਼ਿਆਦਾਤਰ ਤੁਹਾਡੇ ਵਿੱਚੋਂ ਇਹ ਉੱਤਰ ਕਰ ਰਹੇ ਨੇ, ਜਦੋਂ ਕਿ ਸੁਖਦੀਪ ਜੀ ਨੇ ਲੀ ਤੋਂ ਪਾਸੇ ਹੋ ਕੇ ਡੀ ਉੱਤਰ ਕੀਤਾ ਹੈ, ਜੋ ਕਿ ਬਿਲਕੁਲ ਸਹੀ ਉੱਤਰ ਹੈ, ਫਾਰਸੀ ਅਤੇ ਸਾਰੇ। ਦੇਖੋ, ਜਿਹੜੇ ਭਗਤ ਨਾਮਦੇਵ ਸੀ ਨਾ, ਐਨੇ ਜ਼ਿਆਦਾ ਇੰਟੈਲੀਜੈਂਟ ਪਰਸਨ ਸੀਗੇ। ਤੁਸੀਂ ਦੇਖੋ, ਉਸ ਟਾਈਮ ਦੇ ਉੱਪਰ ਤਾਂ ਸਕੂਲ ਵੀ ਨਹੀਂ ਹੋਇਆ ਕਰਦੇ ਸੀ। ਸਾਡੇ ਵਰਗਿਆਂ ਨੂੰ ਅੱਜ ਜਦੋਂ ਪੰਜਾਬੀ ਹਿੰਦੀ ਦੇ ਨਾਲ ਅੰਗਰੇਜ਼ੀ ਪੜ੍ਹਨੀ ਪੈਂਦੀ ਹੈ ਤੇ ਸਾਡੀ ਜਾਨ ਨਿਕਲ ਜਾਂਦੀ ਹੈ, ਹੈਨਾ? ਤੁਸੀਂ ਸੋਚੋ, ਉਸ ਟਾਈਮ ਦੇ ਇਹ ਵਾਲੇ ਪਰਸਨ ਜਿਹੜੇ ਐਦਾਂ ਦੀਆਂ ਟਿਪੀਕਲ ਲੈਂਗੁਏਜਸ ਜਿਹੜੀਆਂ ਆ ਉਹਨਾਂ ਨੂੰ ਪੜ੍ਹ ਲੈਂਦੇ ਸੀ ਬਿਨਾਂ ਕਿਸੇ ਸਕੂਲ ਤੋਂ, ਬਿਨਾਂ ਕਿਸੇ ਕਾਲਜ ਤੋਂ। ਇਹਨਾਂ ਨੂੰ ਮਰਾਠੀ, ਰਾਜਸਥਾਨੀ, ਹਿੰਦੀ, ਪੰਜਾਬੀ, ਫਾਰਸੀ, ਹਰ ਇੱਕ ਭਾਸ਼ਾ ਦਾ ਬਹੁਤ ਜ਼ਿਆਦਾ ਗਿਆਨ ਸੀਗਾ। ਓਕੇ, ਤੇ ਇਹਨਾਂ ਸਾਰੀਆਂ ਭਾਸ਼ਾਵਾਂ ਦਾ ਪ੍ਰਭਾਵ ਤੁਹਾਨੂੰ ਇਹਨਾਂ ਦੀਆਂ ਰਚਨਾਵਾਂ ਦੇ ਉੱਪਰ ਦਿਖਾਈ ਦੇਗਾ। ਫਿਰ ਜੀ ਇੱਕ ਪ੍ਰਸ਼ਨ ਆਂਦਾ ਹੁੰਦਾ ਹੈ, ਬਈ ਨਾ ਸੰਤ ਨਾਮਦੇਵ ਜਿਹੜੇ ਹੈ, ਇਹਨਾਂ ਨੇ ਆਪਣਾ ਗੁਰੂ ਕਿਹਨਾਂ ਨੂੰ ਧਾਰਨ ਕੀਤਾ ਹੋਇਆ ਸੀਗਾ? ਓਕੇ, ਤਾਂ ਇਹ ਵੀ ਸਾਡੇ ਲਈ ਇੰਪੋਰਟੈਂਟ ਪ੍ਰਸ਼ਨ ਰਹੂਗਾ। ਤਾਂ ਇਹਨਾਂ ਨੇ, ਮੈਂ ਇੱਥੇ ਨਾਮ ਲਿਖ ਦਿੰਦੀ ਆ, ਅਗਰ ਤੁਸੀਂ ਸਕਰੀਨਸ਼ਾਟ ਲੈਣਾ ਹੋਇਆ ਤਾਂ ਲੈ ਲਿਓ, ਵਿਸੋਬਾ ਖੇਚਰ। ਇਹ ਜਿਹੜੇ ਨੇ, ਇਹਨਾਂ ਨੂੰ ਭਗਤ ਨਾਮਦੇਵ ਆਪਣੇ ਗੁਰੂ ਦੇ ਰੂਪ ਵਿੱਚ ਸਵੀਕਾਰ ਕਰਦੇ ਸੀ। ਤੇ ਇਹਨਾਂ ਦੇ ਟਾਈਮ ਦੇ ਉੱਪਰ ਇੱਕ ਹੋਰ ਸੰਤ ਹੋਏ ਨੇ ਜਿਨ੍ਹਾਂ ਦਾ ਨਾਮ ਹੈ ਗਿਆਨੇਸ਼ਵਰ। ਠੀਕ ਹੈ, ਤਾਂ ਇਹ ਸੰਤ ਗਿਆਨੇਸ਼ਵਰ ਦੇ ਸਮਕਾਲੀ ਸੀਗੇ। ਓਕੇ, ਅੱਗੇ ਗੱਲ ਕਰਦੇ ਹਾਂ ਜੀ ਤੀਸਰੇ ਪ੍ਰਸ਼ਨ ਦੀ। ਜਲਦੀ ਜਲਦੀ ਨਾ ਦੇਖੋ, ਸੈਸ਼ਨ ਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ। ਓਕੇ, ਹਾਂ, ਇੱਕ ਭਗਤ ਨਾਮਦੇਵ ਜੀ ਦਾ ਇਹ ਵੀ ਯਾਦ ਰੱਖ ਲਿਓ ਕਿ ਇਹਨਾਂ ਨੇ ਕਿੰਨੇ ਰਾਗਾਂ ਦੇ ਵਿੱਚ ਬਾਣੀ ਦੀ ਰਚਨਾ ਕੀਤੀ ਹੈ, ਤਾਂ ਟੋਟਲ ਅਠਾਰਾਂ ਰਾਗਾਂ ਦੇ ਵਿੱਚ। ਓਕੇ, ਅੱਗੇ ਆ ਗਿਆ ਤੀਸਰਾ ਪ੍ਰਸ਼ਨ, ਭਗਤ ਨਾਮਦੇਵ ਜੀ ਦੇ ਤਪ ਕਰਨ ਵਾਲੀ ਥਾਂ ਤੇ ਕਿਹੜਾ ਸਥਾਨ ਬਣਿਆ ਹੋਇਆ ਹੈ? ਤਪੇਸ਼ਵਰ ਮੰਦਿਰ, ਤਪ ਵਾਲੀ ਮਜ਼ਾਰ, ਤਪਿਆਣਾ ਸਾਹਿਬ ਗੁਰਦੁਆਰਾ ਜਾਂ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਨਹੀਂ? ਤੀਸਰੇ ਦੇ ਲਈ ਉੱਤਰ ਕਰੋ, ਭਗਤ ਨਾਮਦੇਵ ਜੀ ਦੇ ਤਪ ਕਰਨ ਵਾਲੀ ਸਥਾਨ ਤੇ ਬਣਿਆ ਹੈ। ਸੀ ਉੱਤਰ ਲਗਾ ਰਹੇ ਹੋ ਜੀ, ਬਿਲਕੁਲ ਇੱਥੇ ਬਣਿਆ ਹੋਇਆ ਹੈ ਤਪਿਆਣਾ ਸਾਹਿਬ ਗੁਰਦੁਆਰਾ। ਤਪ ਤੋਂ ਹੀ ਇਹਦਾ ਨਾਮ ਤਪਿਆਣਾ ਸਾਹਿਬ ਪਿਆ ਸੀਗਾ। ਓਕੇ, ਠੀਕ ਹੈ। ਹੁਣ ਜਦੋਂ ਅਸੀਂ ਭਗਤੀ ਧਾਰਾ ਕੀਤੀ ਸੀ, ਉਦੋਂ ਆਪਾਂ ਇਹਦੇ ਦੋ ਪਾਰਟ ਕੀਤੇ ਸੀ, ਜੇ ਤੁਹਾਨੂੰ ਯਾਦ ਹੋਏਗਾ। ਮੈਂ ਤੁਹਾਨੂੰ ਕਿਹਾ ਸੀ ਇੱਕ ਸਰਗੁਣ ਭਗਤੀ ਹੈ ਤੇ ਇੱਕ ਨਿਰਗੁਣ ਭਗਤੀ ਹੈ, ਹੈ ਨਾ? ਓਕੇ, ਹੁਣ ਜਿਹੜੀ ਨਾਮਦੇਵ ਜੀ ਦੀ ਭਗਤੀ ਯਾਤਰਾ ਹੈ, ਇਹ ਸ਼ੁਰੂ ਤਾਂ ਸਰਗੁਣ ਤੋਂ ਹੀ ਹੋਈ ਸੀ। ਠੀਕ ਹੈ ਜੀ, ਕਿ ਅਵਤਾਰ ਆਉਂਦੇ ਨੇ, ਪਰਮਾਤਮਾ ਅਵਤਾਰ ਧਾਰਨ ਕਰਦਾ ਆ ਤੇ ਫਿਰ ਸਾਨੂੰ ਤਾਰਦਾ ਆ ਕੇ। ਪਰ ਅਖੀਰ ਤੇ ਜਾਂਦੇ ਜਾਂਦੇ ਇਹ ਨਿਰਗੁਣ ਧਾਰਾ ਦੇ ਨਾਲ ਜੁੜ ਗਏ ਸੀਗੇ, ਯਾਨੀ ਕਿ ਸਰਗੁਣ ਧਾਰਾ ਦੇ ਵਿੱਚੋਂ ਹੁੰਦੇ ਹੋਏ ਇਹਨਾਂ ਨੇ ਨਿਰਗੁਣ ਧਾਰਾ ਤੱਕ ਨੂੰ ਅਟੈਚ ਕੀਤਾ ਸੀ ਆਪਣੇ ਨਾਲ। ਓਕੇ, ਤੇ ਇਹਨਾਂ ਦਾ ਜਿਹੜਾ ਦੇਹਾਂਤ ਹੋਇਆ ਉਹ ਤੇਰਾਂ ਸੌ ਪੰਜਾਹ ਈਸਵੀ ਲਗਾ ਲਓ ਜਾਂ ਫਿਰ ਚੌਦਾਂ ਸੌ ਸੱਤ ਸੰਮਤ ਦੇ ਵਿੱਚ ਤੁਸੀਂ ਲਗਾ ਸਕਦੇ ਹੋ। ਠੀਕ ਹੈ ਜੀ, ਓਕੇ, ਅੱਗੇ ਚਲਦੇ ਹਾਂ। ਅਗਲਾ ਪ੍ਰਸ਼ਨ ਚੌਥਾ ਦੇਖੋ, ਭਗਤ ਨਾਮਦੇਵ ਜੀ ਦੀਆਂ ਪ੍ਰਮੁੱਖ ਸਤਰਾਂ ਦੱਸੋ। ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਅੰਤਰ ਮਲ ਨਿਰਮਲ ਨਹੀਂ ਕੀਨਾ ਬਾਹਰ ਭੇਖ ਉਦਾਸੀ। ਜਾਂ ਇਹ ਸਾਰੀਆਂ ਹੀ ਸਤਰਾਂ ਭਗਤ ਨਾਮਦੇਵ ਜੀ ਦੀਆਂ ਹਨ। ਉੱਤਰ ਕਰਨਾ ਹੈ ਪ੍ਰਸ਼ਨ ਨੰਬਰ ਚੌਥੇ ਦੇ ਲਈ, ਭਗਤ ਨਾਮਦੇਵ ਦੀਆਂ ਪ੍ਰਮੁੱਖ ਸਤਰਾਂ ਦੱਸੋ। ਹਾਂਜੀ ਹਾਂਜੀ, ਫੋਰਥ ਕੁਐਸਚਨ ਦੇ ਲਈ ਤੁਹਾਡਾ ਉੱਤਰ ਡੀ ਆ ਰਿਹਾ, ਯਾਨੀ ਕਿ ਤੁਸੀਂ ਕਹਿ ਰਹੇ ਹੋ ਸਾਰੀਆਂ ਸਤਰਾਂ ਭਗਤ ਨਾਮਦੇਵ ਜੀ ਦੀਆਂ ਨੇ। ਓਕੇ, ਜ਼ਿਆਦਾਤਰ ਨੇ ਡੀ ਉੱਤਰ ਕੀਤਾ ਹੈ, ਤੇ ਇਹਦਾ ਮਤਲਬ ਇਹ ਹੋ ਗਿਆ ਕਿ ਤੁਸੀਂ ਪਿਛਲੇ ਦਿਨਾਂ ਵਿੱਚ ਜਿਹੜੇ ਮੈਂ ਦੋ ਲੈਕਚਰ ਲਗਾਏ ਨੇ ਨਾ, ਉਹ ਤੁਸੀਂ ਧਿਆਨ ਨਾਲ ਨਹੀਂ ਦੇਖੇ।
ਹਨਾ? ਇਹਦੇ ਵਿੱਚ ਯੈਸ, ਸ਼ਾਬਾਸ਼ ਗੁੰਤਾਜ ਜੀ, ਵੈਰੀ ਵੈਰੀ ਗੁੱਡ ਬੱਚਾ। ਇਹ ਹੈ ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਔਰ ਇਹ ਵਾਲੀਆਂ ਸਤਰਾਂ ਉਹ ਨੇ ਜਿਹੜੀਆਂ ਆਪਾਂ ਪਤਾ ਹੀ ਨਹੀਂ ਕਿੰਨੀ ਵਾਰ ਕਰ ਲੀਆਂ। ਕੀ ਮੈਂ ਤੁਹਾਨੂੰ ਕੱਲ ਔਰ ਪਰਸੋਂ ਦੋਨਾਂ ਹੀ ਕਲਾਸਿਸ ਦੇ ਵਿੱਚ ਇਹ ਵਾਲੀ ਕਰਵਾਈ ਸੀ ਨਾ ਸਤਰ, ਅੰਤਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮੈਂ ਜੋ ਮਰੈ। ਕੀ ਤੁਹਾਨੂੰ ਯਾਦ ਆ ਰਿਹਾ ਹੈ ਕਿ ਇਹ ਰਚਨਾ ਕਿੰਨਾ ਦੀ ਹੈ, ਕਿਹੜੇ ਭਗਤ ਦੇ ਨਾਲ ਰਿਲੇਟ ਕਰਦੀ ਹੈ? ਦੱਸਿਓ ਜ਼ਰਾ, ਕੀ ਹੁਣ ਯਾਦ ਆ ਰਿਹਾ ਹੈ? ਮੈਂ ਤੁਹਾਨੂੰ ਕੱਲ ਹੀ ਦੱਸਿਆ, ਇਹ ਭਗਤ ਜੈਦੇਵ ਜੀ ਦੀ ਰਚਨਾ ਹੈ। ਠੀਕ ਹੈ, ਪਲੀਜ਼ ਇਹਨੂੰ ਯਾਦ ਰੱਖੋ। ਤੁਹਾਨੂੰ ਤੁਸੀਂ ਐਵੇਂ ਯਾਦ ਰੱਖ ਲਓ। ਦੇਖੋ, ਇਹਦੇ ਵਿੱਚੋਂ ਨਾ ਲక్ష్ਮੀ ਵਰਡ ਲੈ ਲਓ। ਲక్ష్ਮੀ ਦੀ ਸਾਰੇ ਜਣੇ ਹਮੇਸ਼ਾ ਕੀ ਕਰਦੇ ਨੇ? ਜੈ ਜੈ ਕਰਦੇ ਆ ਨਾ, ਹਨਾ? ਤਾਂ ਫਿਰ ਇੱਥੋਂ ਯਾਦ ਰੱਖ ਸਕਦੇ ਆ, ਅੰਤਕਾਲ ਜੋ ਲక్ష్ਮੀ ਸਿਮਰੈ, ਹਨਾ? ਤਾਂ ਲక్ష్ਮੀ ਦੀ ਸਿਮਰਨਾ ਜਦੋਂ ਆਪਾਂ ਕਰਦੇ ਆ, ਹਨਾ, ਤਾਂ ਉਦੋਂ ਸਿਮਰਦੇ ਹੋਏ ਆਪਾਂ ਜੈ ਜੈ ਕਰਾਂਗੇ, ਤਾਂ ਇਹਦੇ ਨਾਲ ਤੁਸੀਂ ਜੈਦੇਵ ਨੂੰ ਆਪਣੇ ਇਹਦੇ ਨਾਲ ਰਿਲੇਟ ਕਰ ਲਿਓ। ਓਕੇ, ਅਦਰਵਾਈਜ਼ ਫਿਰ ਤੁਸੀਂ ਭੁੱਲ ਸਕਦੇ ਹੋ। ਫਿਰ ਆ ਜਾਓ, ਅੰਤਰ ਮਲ ਨਿਰਮਲ ਨਹੀਂ ਕੀਨਾ ਬਾਹਰ ਭੇਖ ਉਦਾਸੀ, ਇਹ ਹੈ ਭਗਤ ਤ੍ਰਿਲੋਚਨ ਜੀ ਦੀ ਰਚਨਾ। ਇਹ ਵੀ ਆਪਾਂ ਕੱਲ ਕੀਤੀ ਸੀ, ਹੈਨਾ? ਤਾਂ ਇਹ ਤੁਸੀਂ ਭਗਤ ਤ੍ਰਿਲੋਚਨ ਜੀ ਦੇ ਨਾਲ ਯਾਦ ਰੱਖਣੀ ਹੈ। ਇੱਥੇ ਤੁਸੀਂ ਇਹਦਾ ਪਹਿਲਾ ਅੱਖਰ ਲੈ ਲਿਓ, ਅੰਤਰ, ਤਰ ਤੇ ਤ੍ਰਿਲੋਚਨ, ਸਟਾਰਟਿੰਗ ਮਿਲ ਰਹੀ ਹੈ, ਤਾਂ ਉਹਦੇ ਨਾਲ ਰਿਲੇਟ ਕਰਕੇ ਇਹਨੂੰ ਯਾਦ ਰੱਖ ਲੈਣਾ। ਦੇਖੋ, ਯਾਦ ਰੱਖਣ ਦੇ ਲਈ ਥੋੜੀਆਂ ਬਹੁਤ ਹਿੰਟਸ ਤੁਹਾਨੂੰ ਰੱਖਣੇ ਹੀ ਪੈਣਗੇ, ਅਦਰਵਾਈਜ਼ ਤੁਹਾਨੂੰ ਵੀ ਪਤਾ ਹੈ, ਚਾਹੇ ਆਪਾਂ ਦੋ ਦਿਨ ਕੀਤਾ ਫਿਰ ਵੀ ਅੱਜ ਨਹੀਂ ਨਾ ਆਇਆ ਤਾਂ ਪੇਪਰ ਦੇ ਵਿੱਚ ਤਾਂ ਇਹ ਕਨਫਿਊਜ਼ਨ ਹੋਣੀ ਹੈ। ਤਾਂ ਕਈ ਵਾਰੀ ਇਹ ਛੋਟੀਆਂ ਛੋਟੀਆਂ ਚੀਜ਼ਾਂ, ਕਹਿੰਦੇ ਨਾ ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ ਆ, ਨਿੱਕੀਆਂ ਨਿੱਕੀਆਂ ਚੀਜ਼ਾਂ ਅਗਰ ਤੁਹਾਡੇ ਦਿਮਾਗ 'ਚ ਉਦੋਂ ਸਟ੍ਰਾਈਕ ਕਰ ਗਈਆਂ ਤਾਂ ਫਿਰ ਤੁਸੀਂ ਕਦੀ ਭੁੱਲੋਗੇ ਨਹੀਂ। ਓਕੇ, ਚਲੋ ਅੱਗੇ ਗੱਲ ਕਰਦੇ ਹਾਂ। ਪੰਜਵਾਂ ਪ੍ਰਸ਼ਨ, ਇਹ ਸ਼ਬਦ ਦੱਸਣਾ ਜੀ ਕਿਹਦਾ ਹੈ? ਤਵਗੁਣ ਕਹਾਂ ਜਗਤ ਗੁਰਾ ਜੋ ਕਰਮ ਨਾ ਨਾਸੈ, ਸਿੰਘ ਸਰ ਨਕਤ ਜਾਈਐ ਜੋ ਜੰਬਕ ਗ੍ਰਾਸੈ। ਅੱਛਾ, ਡਬਲ ਆ ਗਿਆ, ਬਸ ਐਨੀ ਤੱਕ ਹੈ, ਗ੍ਰਾਸੈ ਤੱਕ। ਠੀਕ ਹੈ ਜੀ। ਤਾਂ ਇਹ ਦੱਸੋ ਕਿ ਇਹ ਸ਼ਬਦ ਕਿੰਨਾ ਦਾ ਆ? ਭਗਤ ਬੇਣੀ ਜੀ, ਭਗਤ ਰਾਮਾਨੰਦ ਜੀ, ਭਗਤ ਪੀਪਾ ਜੀ ਜਾਂ ਭਗਤ ਸਾਧਨਾ ਜੀ? ਹਾਂਜੀ, ਪ੍ਰਸ਼ਨ ਨੰਬਰ ਪੰਜਵੇਂ ਦੇ ਲਈ ਉੱਤਰ ਕਰੋ, ਕੀ ਹੋਏਗਾ? ਬਹੁਤ ਵਧੀਆ ਗੱਲ ਹੈ, ਨਹੀਂ ਭੁੱਲੋਗੇ ਤਾਂ ਬਹੁਤ ਵਧੀਆ ਗੱਲ ਹੈ। ਹਾਂਜੀ, ਪੰਜਵੇਂ ਦੇ ਲਈ ਕੀ ਉੱਤਰ ਆ ਰਿਹਾ ਤੁਹਾਡਾ? ਐਂਡ ਪਲੀਜ਼ ਸੈਸ਼ਨ ਨੂੰ ਲਾਈਕ ਕਰ ਦੇਣਾ ਅਗਰ ਤੁਹਾਨੂੰ ਚੰਗਾ ਲੱਗ ਰਿਹਾ ਹੈ। ਓਕੇ, ਪੰਜਵੇਂ ਦੇ ਲਈ ਇਹ ਉੱਤਰ ਆਣਾ ਸ਼ੁਰੂ ਹੋਇਆ, ਤਾਂ ਦੇਖੀਏ ਜੀ, ਇਸ ਦਾ ਉੱਤਰ ਹੈਗਾ ਭਗਤ ਸਦਨਾ ਜੀ। ਠੀਕ ਹੈ ਜੀ, ਸਦਨਾ ਐਕਚੁਅਲੀ ਸਾਧਨਾ ਨਹੀਂ ਹੈ, ਸਦਨਾ ਜੀ ਦਾ ਹੈਗਾ ਆ ਜਿਹੜਾ। ਇਹਨਾਂ ਦਾ ਜੇਕਰ ਤੁਹਾਡੇ ਕੋਲੋਂ ਜਨਮ ਪੁੱਛਿਆ ਜਾਏਗਾ ਤਾਂ ਬਈ ਇਹ ਕਿਸੇ ਨੂੰ ਨਹੀਂ ਪਤਾ, ਕਿਉਂਕਿ ਸਾਡੇ ਕੋਲੋਂ ਕੋਈ ਇਹਨਾਂ ਦਾ ਪ੍ਰਮਾਣਿਕ ਸਬੂਤ ਹੀ ਨਹੀਂ ਹੈਗਾ। ਓਕੇ, ਇਸ ਕਰਕੇ ਅਸੀਂ ਨਹੀਂ ਦੱਸ ਸਕਦੇ, ਰਾਈਟ? ਕੋਈ ਗੱਲ ਨਹੀਂ, ਫਿਰ ਵੀ ਕੁਝ ਵਿਦਵਾਨਾਂ ਨੇ ਇਹਦੇ ਬਾਰੇ ਖੋਜ ਕੀਤੀ ਹੈ ਤੇ ਉਹ ਕਹਿੰਦੇ ਨੇ ਇਹਨਾਂ ਦਾ ਜਨਮ ਗਿਆਰਾਂ ਸੌ ਅੱਸੀ ਈਸਵੀ ਦੇ ਵਿੱਚ ਹੁੰਦਾ ਆ। ਕਿੱਥੇ? ਪਾਕਿਸਤਾਨ ਦੇ ਵਿੱਚ। ਪਾਕਿਸਤਾਨ ਦੇ ਵਿੱਚ ਸੂਬਾ ਸਿੰਧ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਆ। ਤੇ ਜੇਕਰ ਤੁਹਾਡੇ ਕੋਲੋਂ ਜਗ੍ਹਾ ਦਾ ਨਾਮ ਪੁੱਛ ਲਿਆ ਜਾਏ ਤਾਂ ਇਹ ਹੈ ਜੀ ਸਹਿਵਾਨ ਨਾਮ ਦੀ ਜਗ੍ਹਾ, ਜਿੱਥੇ ਇਹਨਾਂ ਦਾ ਜਨਮ ਹੋਇਆ ਸੀ। ਠੀਕ ਹੈ, ਓਕੇ। ਇਹਨਾਂ ਦੇ ਫਾਦਰ ਜਿਹੜੇ ਨੇ ਕਸਾਈ ਦਾ ਕੰਮ ਕਰਦੇ ਸੀ ਤੇ ਇਹਨਾਂ ਨੇ ਜਦੋਂ ਆਪਣੇ ਜੀਵਨ ਦੀ ਸ਼ੁਰੂਆਤ ਕੀਤੀ ਤਾਂ ਇਹਨਾਂ ਨੇ ਵੀ ਕਸਾਈ ਦਾ ਹੀ ਕੰਮ ਕੀਤਾ ਸੀਗਾ। ਓਕੇ, ਤੇ ਹੁਣ ਇੱਥੇ ਤੁਸੀਂ ਆਹ ਵਾਲਾ ਮੈਂ ਤੁਹਾਨੂੰ ਕਿਉਂ ਦਿੱਤਾ ਆ ਜਿਹੜਾ ਲਾਈਕ ਤਵ ਗੁਣ ਕਹਾਂ ਜਗਤ ਗੁਰਾ ਵਾਲਾ ਸ਼ਬਦ, ਕਿਉਂਕਿ ਇਹੀ ਇੱਕੋ ਇੱਕ ਸ਼ਬਦ ਹੈ ਜਿਹੜਾ ਕਿ ਭਗਤ ਸਦਨਾ ਜੀ ਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤਾ ਗਿਆ, ਰਾਈਟ। ਹੁਣ ਇੱਥੇ ਤੁਹਾਡੇ ਲਈ ਅਗਲਾ ਪ੍ਰਸ਼ਨ ਕੀ ਬਣੇਗਾ ਕਿ ਇਹ ਜਿਹੜਾ ਸ਼ਬਦ ਹੈ ਇਹ ਕਿਹੜੇ ਰਾਗ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤਾ ਗਿਆ? ਤਾਂ ਰਾਗ ਬਿਲਾਵਲ ਦੇ ਵਿੱਚ ਇਸ ਨੂੰ ਦਰਜ ਕੀਤਾ ਗਿਆ ਸੀ। ਠੀਕ ਹੈ, ਓਕੇ, ਅੱਗੇ ਚੱਲਦੇ ਹਾਂ ਜੀ। ਅੱਛਾ, ਇਹ ਤੁਸੀਂ ਦੇਖੋ, ਇਹਦਾ ਮਤਲਬ ਪਤਾ ਕੀ ਹੁੰਦਾ ਹੈ? ਇਹਦਾ ਮਤਲਬ ਹੈ ਕਿ ਜੇ ਤੁਸੀਂ ਭਗਤੀ ਕਰਦੇ ਹੋ ਤੇ ਹਰ ਮਾੜਾ ਕਰਮ ਜਿਹੜਾ ਆ, ਹੈਨਾ, ਉਹ ਖਤਮ ਹੋ ਜਾਂਦਾ ਹੈ, ਰਾਈਟ। ਨਹੀਂ ਤਾਂ ਮਾੜੇ ਕਰਮਾਂ ਦਾ ਫਲ ਕੀ ਹੈ? ਨਾਸ ਹੁੰਦਾ ਹੈ। ਓਕੇ, ਅੱਗੇ ਛੇਵਾਂ ਪ੍ਰਸ਼ਨ ਦੇਖੋ, ਭਗਤ ਸਦਨਾ ਜੀ ਦੀ ਯਾਦ ਦੇ ਵਿੱਚ ਇੱਕ ਮਸਜਿਦ ਬਣੀ ਹੋਈ ਹੈ, ਦੱਸੋ ਕਿਹੜੀ ਜਗ੍ਹਾ ਤੇ? ਸਹਿਵਾਨ ਪਾਕਿਸਤਾਨ, ਸ਼ਾਲੀਗ੍ਰਾਮ, ਫਤਿਹਗੜ੍ਹ ਸਾਹਿਬ ਜਾਂ ਫਿਰ ਲੁਧਿਆਣਾ? ਹਾਂਜੀ, ਬਿਲਾਵਲ ਰਾਗ ਵਿੱਚ, ਸੁਖਦੀਪ ਜੀ ਬਿਲਕੁਲ ਸਹੀ ਕਿਹਾ। ਹਾਂਜੀ, ਇਹਨਾਂ ਦੀ ਮਸਜਿਦ ਕਿੱਥੇ ਬਣੀ ਹੋਈ ਹੈ? ਉੱਤਰ ਕਰੋ ਜੀ ਫਟਾਫਟ। ਹੂੰ ਛੇਵੇਂ ਦੇ ਲਈ ਉੱਤਰ ਅਮਨ ਜੀ ਦਾ ਸੀ ਉੱਤਰ ਆ ਰਿਹਾ ਹੈ, ਯਾਨੀ ਕਿ ਫਤਿਹਗੜ੍ਹ ਸਾਹਿਬ, ਤੇ ਰਾਜਵਿੰਦਰ ਜੀ ਨੇ ਇਹ ਉੱਤਰ ਕੀਤਾ ਹੈ। ਚਲੋ ਦੇਖਦੇ ਹਾਂ ਫਿਰ ਛੇਵੇਂ ਦੇ ਉੱਤਰ ਕੀ ਆਊਗਾ। ਅੱਛਾ, ਬੀ ਵੀ ਆ ਗਿਆ। ਓਕੇ, ਮਤਲਬ ਇਹ ਸਭ ਤੋਂ ਕਨਫਿਊਜ਼ਿੰਗ ਕੁਐਸਚਨ ਲੱਗਿਆ ਤੁਹਾਨੂੰ, ਤਾਂ ਇਹ ਕਨਫਿਊਜ਼ਿੰਗ ਨਹੀਂ ਹੈ ਜੀ, ਇਸ ਦੇ ਵਿੱਚ ਆਏਗਾ ਫਤਿਹਗੜ੍ਹ ਸਾਹਿਬ। ਠੀਕ ਹੈ, ਹਾਂ, ਸਹਿਵਾਨ ਐਕਚੁਅਲੀ ਤੁਸੀਂ ਸਾਰੇ ਜਣੇ ਕਿਉਂ ਕਰ ਰਹੇ ਹੋਗੇ? ਜਿਨ੍ਹਾਂ ਨੇ ਵੀ ਇਹ ਉੱਤਰ ਕੀਤਾ ਨਾ, ਉਹਨਾਂ ਨੇ ਇਹ ਉੱਤਰ ਇਸ ਕਰਕੇ ਕੀਤਾ ਕਿਉਂਕਿ ਆਪਾਂ ਹੁਣੇ-ਹੁਣੇ ਦੇਖਿਆ ਕਿ ਇਹਨਾਂ ਦਾ ਜਨਮ ਸਹਿਵਾਨ ਸਿੰਧ ਪਾਕਿਸਤਾਨ ਦੇ ਵਿੱਚ ਹੋਇਆ, ਰਾਈਟ। ਪਰ ਜਿਹੜੀ ਇਹਨਾਂ ਦੀ ਮਸਜਿਦ ਬਣੀ ਹੈ ਉਹ ਸਾਡੇ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਬਣੀ ਹੈ। ਓਕੇ ਜੀ, ਠੀਕ ਹੈ। ਹੁਣ ਇੱਥੇ ਤੁਹਾਨੂੰ ਇੱਕ ਹੋਰ ਨਾਮ ਦਿਖ ਰਿਹਾ ਹੈ, ਸਾਲੀਗ੍ਰਾਮ। ਐਕਚੁਅਲੀ ਇਹਦੇ ਸਪੈਲਿੰਗ ਇਹ ਨਹੀਂ ਹੈਗੇ, ਇਹ ਤਾਂ ਗੂਗਲ ਦਾ ਕਮਾਲ ਹੈ, ਇਹ ਸਪੈਲਿੰਗ ਹੈ ਐਦਾਂ। ਠੀਕ ਹੈ ਜੀ, ਸਾਲੀਗ੍ਰਾਮ। ਹੁਣ ਇਹ ਹੈ ਕਿ ਐਕਚੁਅਲੀ ਜਿਹੜੇ ਭਗਤ ਸਦਨਾ ਜੀ ਸੀ ਨਾ, ਇਹ ਐਕਚੁਅਲੀ ਸਾਲੀਗ੍ਰਾਮ ਦੀ ਪੂਜਾ ਕਰਦੇ ਸੀਗੇ। ਸਾਲੀਗ੍ਰਾਮ ਇੱਕ ਤਰ੍ਹਾਂ ਦਾ ਪੱਥਰ ਹੁੰਦਾ ਹੈ, ਓਕੇ। ਤੇ ਇਹ ਜਿਹੜਾ ਪੱਥਰ ਹੈ ਐਕਚੁਅਲੀ ਹਿੰਦੂ ਤ੍ਰਿਮੂਰਤੀ ਦੇ ਵਿੱਚੋਂ, ਤੁਹਾਨੂੰ ਪਤਾ ਨਾ ਤਿੰਨ ਦੇਵਤਾ ਹੈਗੇ ਨੇ ਜਿਨ੍ਹਾਂ ਨੂੰ ਤ੍ਰਿਮੂਰਤੀ ਮੰਨਿਆ ਜਾਂਦਾ ਹੈ, ਉਹਨਾਂ ਦੇ ਵਿੱਚੋਂ ਵਿਸ਼ਨੂੰ ਦਾ ਪ੍ਰਤੀਕ ਮੰਨਿਆ ਜਾਂਦਾ ਆ ਸਾਲੀਗ੍ਰਾਮ ਪੱਥਰ। ਠੀਕ ਹੈ, ਤਾਂ ਇਹ ਯਾਦ ਰੱਖਿਓ। ਓਕੇ, ਅੱਗੇ ਦੇਖੋ ਜੀ ਸੱਤਵਾਂ ਪ੍ਰਸ਼ਨ, ਭਗਤ ਰਾਮਾਨੰਦ ਜੀ ਕਿਸ ਦੇ ਚੇਲੇ ਸਨ? ਭਗਤ ਬੇਣੀ ਜੀ ਦੇ, ਭਗਤ ਗੁਰਦਾਸ ਜੀ ਦੇ, ਰਾਘਵਾਨੰਦ ਜੀ ਦੇ, ਭਗਤ ਭੀਖਨ ਜੀ ਦੇ। ਹਾਂਜੀ, ਸੱਤਵੇਂ ਪ੍ਰਸ਼ਨ ਦੇ ਲਈ ਉੱਤਰ, ਭਗਤ ਰਾਮਾਨੰਦ ਜੀ ਕਿਸ ਦੇ ਚੇਲੇ ਸਨ?
ਹਾਂਜੀ, ਸੈਵਨਥ ਕੁਐਸਚਨ ਆਨਸਰ ਕਰੋ। ਸ਼ੇਅਰ ਕਰ ਦਿੱਤਾ ਨਾ? ਸੈਵਨ ਦੇ ਲਈ ਸੀ ਉੱਤਰ ਆ ਗਿਆ ਚਮਕੌਰ ਜੀ ਦਾ। ਚਲੋ ਦੇਖੀਏ, ਬਿਲਕੁਲ ਠੀਕ ਉੱਤਰ ਹੈ। ਇਹਦਾ ਉੱਤਰ ਆਏਗਾ ਰਾਘਵਾਨੰਦ ਜੀ ਦੇ। ਠੀਕ ਹੈ। ਅਸੀਂ ਜਦੋਂ ਪਹਿਲੇ ਦਿਨ ਭਗਤੀ ਲਹਿਰ ਸ਼ੁਰੂ ਕੀਤੀ ਸੀ, ਅਸੀਂ ਸਭ ਤੋਂ ਪਹਿਲੀ ਚੀਜ਼ ਹੀ ਇਹ ਕੀਤੀ ਸੀ ਕਿ ਜਿਹੜੀ ਭਗਤੀ ਲਹਿਰ ਹੈ, ਉਹਦਾ ਮੋਢੀ ਕਿੰਨਾਂ ਨੂੰ ਮੰਨਿਆ ਜਾਂਦਾ ਹੈ? ਤਾਂ ਇਹ ਜੀ ਭਗਤ ਰਾਮਾਨੰਦ ਜੀ ਨੂੰ ਮੰਨਿਆ ਜਾਂਦਾ ਹੈ, ਹੈਨਾ? ਤੇ ਆਪਾਂ ਇਹ ਵੀ ਦੇਖਿਆ ਸੀਗਾ ਕਿ ਦੱਖਣ ਵਾਲੇ ਪਾਸੇ ਸਭ ਤੋਂ ਪਹਿਲਾਂ ਜਿਹੜੀ ਭਗਤੀ ਲਹਿਰ ਹੈ, ਉਸ ਦੀ ਸ਼ੁਰੂਆਤ ਹੁੰਦੀ ਹੈ, ਰਾਈਟ? ਹੁਣ ਜੇਕਰ ਗੱਲ ਕਰੀਏ ਭਗਤ ਰਾਮਾਨੰਦ ਜੀ ਦੀ, ਇਹਨਾਂ ਦਾ ਜਨਮ ਹੋਏਗਾ ਤੇਰਾਂ ਸੌ ਛਿਆਹਠ ਈਸਵੀ ਦੇ ਵਿੱਚ, ਓਕੇ? ਤੇ ਇਹ ਬ੍ਰਾਹਮਣ ਪਰਿਵਾਰ ਦੇ ਵਿੱਚ ਪੈਦਾ ਹੋਏ ਸੀ। ਦੱਖਣ ਮਾਨਕੋਟ ਨਾਮ ਦਾ ਪਿੰਡ ਹੈ, ਜਿੱਥੇ ਇਹਨਾਂ ਦਾ ਜਨਮ ਹੁੰਦਾ ਹੈ। ਵੈਸੇ ਬਾਅਦ ਵਿੱਚ ਇਹ ਰਾਮਾਨੰਦ ਦੇ ਨਾਮ ਤੋਂ ਜਾਣੇ ਗਏ, ਅਦਰਵਾਈਜ਼ ਸ਼ੁਰੂ ਦੇ ਵਿੱਚ ਇਹਨਾਂ ਦਾ ਨਾਮ ਰਾਮਾਨੰਦ ਨਹੀਂ ਸੀਗਾ। ਬਚਪਨ ਦੇ ਵਿੱਚ ਇਹਨਾਂ ਨੂੰ ਰਾਮਾ ਦੱਤ ਕਹਿ ਕੇ ਬੁਲਾਉਂਦੇ ਸੀ। ਠੀਕ ਹੈ, ਓਕੇ। ਬਾਅਦ ਵਿੱਚ ਫਿਰ ਇਹ ਰਾਘਵਾਨੰਦ ਜੀ ਦੇ ਚੇਲੇ ਬਣ ਗਏ ਤੇ ਫਿਰ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਨਾਮ ਹੈ, ਉਹ ਰਾਮਾਨੰਦ ਦੇ ਨਾਮ ਦੇ ਨਾਲ ਇਹਨਾਂ ਨੂੰ ਪ੍ਰਸਿੱਧੀ ਮਿਲ ਗਈ। ਠੀਕ ਹੈ। ਅੱਛਾ, ਸ਼ੁਰੂ ਸ਼ੁਰੂ ਦੇ ਵਿੱਚ ਕੀ ਸੀਗਾ? ਜਿਹੜੇ ਭਗਤ ਰਾਮਾਨੰਦ ਜੀ ਸੀਗੇ, ਇਹ ਕਿੰਦੀ ਕਿੰਦੀ ਉਪਾਸਨਾ ਕਰਦੇ ਸੀ? ਤਾਂ ਇਹ ਰਾਮ ਜੀ ਐਂਡ ਸੀਤਾ ਜੀ, ਇਹਨਾਂ ਦੇ ਉਪਾਸਕ ਸੀਗੇ। ਠੀਕ ਹੈ ਜੀ, ਇਹ ਯਾਦ ਰੱਖ ਲਿਓ, ਕਿਉਂਕਿ ਤੁਹਾਨੂੰ ਪਤਾ ਨਾ ਇਹ ਚੀਜ਼ਾਂ ਪੁੱਛੀਆਂ ਜਾਂਦੀਆਂ ਹੁੰਦੀਆਂ ਕਿ ਫਲਾਣੇ ਗੁਰੂ ਪਹਿਲਾਂ ਕਿਸ ਦੇ ਉਪਾਸਕ ਸੀਗੇ, ਤਾਂ ਤੇ ਰਾਮਾਨੰਦ ਜੀ ਦਾ ਵੀ ਯਾਦ ਰੱਖ ਲਿਓ। ਪਰ ਬਾਅਦ ਦੇ ਵਿੱਚ, ਕਿਉਂਕਿ ਦੇਖੋ, ਜਦੋਂ ਤੁਸੀਂ ਰਾਮ ਜੀ ਤੇ ਸੀਤਾ ਜੀ ਦੀ ਪੂਜਾ ਕਰਦੇ ਹੋ, ਯਾਨੀ ਤੁਸੀਂ ਸਰਗੁਣ ਵਾਲੀ ਭਗਤੀ ਕਾਵਿ ਦੇ ਵਿੱਚ ਵਿਸ਼ਵਾਸ ਰੱਖਦੇ ਹੋ, ਭਗਤੀ ਧਾਰਾ ਵਿੱਚ। ਪਰ ਬਾਅਦ ਦੇ ਵਿੱਚ ਇਹ ਨਿਰਗੁਣ ਦੀ ਉਪਾਸਨਾ ਕਰਨ ਲੱਗ ਗਏ ਸੀ, ਯਾਨੀ ਕਿ ਇਹ ਵੀ ਕੀ ਹੋਇਆ ਸੀ, ਸਰਗੁਣ ਤੋਂ ਨਿਰਗੁਣ ਵੱਲ ਨੂੰ ਚੱਲੇ ਸੀ। ਠੀਕ ਹੈ ਜੀ, ਓਕੇ। ਅੱਗੇ ਦੇਖਦੇ ਹਾਂ ਪ੍ਰਸ਼ਨ ਨੰਬਰ ਅੱਠਵਾਂ। ਭਗਤ ਰਾਮਾਨੰਦ ਜੀ ਨੇ ਕਿਸ ਭਾਸ਼ਾ ਨੂੰ ਪ੍ਰਚਾਰ ਦਾ ਮਾਧਿਅਮ ਬਣਾਇਆ ਸੀ? ਸੰਸਕ੍ਰਿਤ, ਸੰਧੂਕੜੀ, ਪਾਲੀ, ਪੰਜਾਬੀ। ਹਾਂਜੀ, ਭਗਤ ਰਾਮਾਨੰਦ ਜੀ ਨੇ ਕਿਸ ਭਾਸ਼ਾ ਨੂੰ ਪ੍ਰਚਾਰ ਦਾ ਮਾਧਿਅਮ ਬਣਾਇਆ? ਕਿਹੜੀ ਭਾਸ਼ਾ ਜੀ? ਅੱਠਵੇਂ ਦਾ ਉੱਤਰ ਕਰੋ। ਹੂੰ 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 ਅੱਠਵੇਂ ਲਈ ਰੁਕੇ ਕਿਉਂ ਬਈ?
ਅੱਛਾ, ਤੁਸੀਂ ਨਹੀਂ ਰੁਕੇ, ਨੈਟ ਰੁਕਿਆ ਸੀ। ਓਕੇ, ਅੱਠਵੇਂ ਦੇ ਲਈ ਬੀ ਤੇ ਸੀ ਦੋ ਉੱਤਰ ਆਏ। ਉੱਤਰ ਹੋਏਗਾ ਸੰਦੂਕੜੀ। ਵੈਰੀ ਗੁੱਡ, ਬਿਲਕੁਲ ਠੀਕ ਕਿਹਾ, ਸੰਦੂਕੜੀ ਭਾਸ਼ਾ। ਵੈਸੇ ਉਸ ਟਾਈਮ ਦੇ ਉੱਪਰ ਸਭ ਤੋਂ ਜ਼ਿਆਦਾ ਜਿਹੜੇ ਗ੍ਰੰਥਾਂ ਦੀ ਰਚਨਾ ਨਾ, ਉਹ ਕਿਹੜੀ ਭਾਸ਼ਾ ਦੇ ਵਿੱਚ ਕੀਤੀ ਜਾਂਦੀ ਸੀ? ਤਾਂ ਸਾਰੇ ਜਣੇ ਸਮਝਦੇ ਸੀ ਕਿ ਜਿਹੜੀ ਸੰਸਕ੍ਰਿਤ ਲੈਂਗੁਏਜ ਹੈ, ਉਹ ਹੈਗੀ ਹੈ ਵਿਦਵਾਨਾਂ ਦੀ ਲੈਂਗੁਏਜ, ਠੀਕ ਹੈ। ਇਸ ਕਰਕੇ ਸੰਸਕ੍ਰਿਤ ਭਾਸ਼ਾ ਨੂੰ ਜ਼ਿਆਦਾ ਮਾਨਤਾ ਮਿਲਦੀ ਹੁੰਦੀ ਸੀ। ਪਰ ਇਹਨਾਂ ਨੇ ਸੰਸਕ੍ਰਿਤ ਦੀ ਜਗ੍ਹਾ ਤੇ ਹਿੰਦੀ ਸੰਧੂਕੜੀ ਭਾਸ਼ਾ ਨੂੰ ਪ੍ਰਚਾਰ ਦਾ ਮਾਧਿਅਮ ਬਣਾਇਆ ਸੀਗਾ। ਵੈਸੇ ਜੇਕਰ ਤੁਹਾਡੇ ਕੋਲ ਪ੍ਰਸ਼ਨ ਆ ਜੇ ਕਿ ਸੰਸਕ੍ਰਿਤ ਭਾਸ਼ਾ ਦੇ ਵਿੱਚ ਵੀ ਇਹਨਾਂ ਦੀ ਕੋਈ ਰਚਨਾ ਮਿਲਦੀ ਹੈ, ਮੈਨੂੰ ਪਹਿਲਾਂ ਅਗਲਾ ਪ੍ਰਸ਼ਨ ਦੇਖਣ ਦਿਓ। ਆ ਆ ਮੈਂ ਤੁਹਾਨੂੰ ਉੱਤਰ ਹੀ ਦੇ ਦਿੱਤਾ। ਚਲੋ ਐਨੀਵੇਜ਼, ਇਹ ਤੇ ਇੱਕ ਨਾ ਰਚਨਾ ਦਾ ਨਾਮ ਹੈ ਸ਼੍ਰੀ ਰਾਮਾਚਰਨ ਪੱਧਤੀ, ਠੀਕ ਹੈ। ਇਹ ਕਿਹੜੀ ਭਾਸ਼ਾ ਦੇ ਵਿੱਚ ਰਚੀ ਗਈ ਹੈ? ਤਾਂ ਹੁਣ ਮੈਂ ਉੱਤਰ ਤਾਂ ਦੇ ਹੀ ਦਿੱਤਾ ਹੈ, ਇਸ ਕਰਕੇ ਤੁਹਾਨੂੰ ਡਾਇਰੈਕਟ ਦੱਸ ਦਿੰਦੀ ਹਾਂ, ਸੰਸਕ੍ਰਿਤ ਦੇ ਵਿੱਚ। ਵੈਸੇ ਤਾਂ ਰਾਮਾਨੰਦ ਜੀ ਨੇ, ਤੁਹਾਨੂੰ ਪਤਾ ਹੈ, ਸੰਧੂਕੜੀ ਭਾਸ਼ਾ ਦੀ ਵਰਤੋਂ ਕੀਤੀ ਹੈ, ਰਾਈਟ? ਪਰ ਦੋ ਰਚਨਾਵਾਂ ਜਿਹੜੀਆਂ ਕਿ ਸੰਸਕ੍ਰਿਤ ਦੇ ਵਿੱਚ ਹੈਗੀਆਂ ਨੇ, ਠੀਕ ਹੈ, ਤੇ ਇਹ ਵੀ ਕਾਫੀ ਜ਼ਿਆਦਾ ਇੰਪੋਰਟੈਂਟ ਵੀ ਨੇ। ਓਕੇ, ਤਾਂ ਇਸ ਕਰਕੇ ਮੈਂ ਤੁਹਾਨੂੰ ਇਹਨਾਂ ਦੋਨਾਂ ਰਚਨਾਵਾਂ ਦੇ ਨਾਮ ਦੱਸਦਾ। ਪਹਿਲਾ ਤਾਂ ਇਹੀ ਹੋ ਗਿਆ ਸ਼੍ਰੀ ਰਾਮਾਚਰਨ ਪੱਧਤੀ, ਹੈ ਨਾ? ਤੇ ਦੂਸਰਾ ਜਿਹੜਾ ਆ ਉਹ ਹੈਗੀ ਹੈ ਵੈਸ਼ਨਵ, ਮੈਂ ਇੱਥੇ ਲਿਖ ਦਿੰਦੀ ਆ, ਤੁਸੀਂ ਬਾਅਦ ਦੇ ਵਿੱਚ ਨੋਟ ਕਰ ਲਿਓ, ਠੀਕ ਹੈ, ਮਤਾਬਜ਼। ਇਹ ਨਾ ਫਲੋ ਫਲੋ ਦੇ ਵਿੱਚ ਕਦੀ ਕਦੀ ਹੋ ਜਾਂਦਾ ਹੈ। ਯੈਸ, ਭਾਸਕਰ। ਇਹ ਤਿੰਨ ਨਾਮ ਨਹੀਂ ਹੈ, ਓਕੇ, ਇੱਕੋ ਨਾਮ ਹੈ। ਤਾਂ ਇਹ ਵੀ ਸੰਸਕ੍ਰਿਤ ਦੇ ਵਿੱਚ ਹੈ। ਤਾਂ ਇਹ ਜਿਹੜੀਆਂ ਦੋ ਨੇ ਨਾ, ਇਹ ਦੋਨੋਂ ਸੰਸਕ੍ਰਿਤ ਦੇ ਵਿੱਚ ਇਹਨਾਂ ਦੀਆਂ ਰਚਨਾਵਾਂ ਮਿਲਦੀਆਂ, ਜਿਹੜੀਆਂ ਕਾਫੀ ਜ਼ਿਆਦਾ ਇੰਪੋਰਟੈਂਟ ਨੇ। ਓਕੇ, ਅੱਜ ਦਾ ਲਾਸਟ ਪ੍ਰਸ਼ਨ ਦੇਖੋ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਰਾਮਾਨੰਦ ਜੀ ਦਾ ਸ਼ਬਦ ਕਿਹੜੇ ਰਾਗ ਦੇ ਅਧੀਨ ਹੈ? ਰਾਗ ਮਲਹਾਰ, ਰਾਗ ਧਨਾਸਰੀ, ਰਾਗ ਰਾਮਕਲੀ, ਰਾਗ ਬਸੰਤ। ਹਾਂਜੀ, ਉੱਤਰ ਕਰੋ ਜੀ, ਰਾਮਾਨੰਦ ਦਾ ਸ਼ਬਦ ਕਿਹੜੇ ਰਾਗ ਦੇ ਅਧੀਨ ਹੈ? Yes please. Exactly. ਪਰ ਬ੍ਰਾਹਮਣਿਜ਼ਮ ਦੇ ਵਿੱਚ ਨਾ, ਚਮਕੌਰ ਜੀ, ਬ੍ਰਾਹਮਣਿਜ਼ਮ ਦੇ ਵਿੱਚ ਐਕਚੁਅਲੀ ਜ਼ਿਆਦਾ ਨਾ ਇਹ ਮੰਨਦੇ ਸੀ ਕਿ ਸੰਸਕ੍ਰਿਤ ਜਿਹੜੀ ਲੈਂਗੁਏਜ ਹੈ ਉਹ ਵਿਦਵਾਨਾਂ ਦੀ ਲੈਂਗੁਏਜ ਹੈ। ਯੈਸ। ਹੂੰ ਦਸਵੀਂ ਦੇ ਦਸਵੇਂ ਦਾ ਉੱਤਰ ਕੀ ਆ ਰਿਹਾ ਜੀ? ਬੀ ਵੀ ਆ ਰਿਹਾ ਹੈ ਤੇ ਡੀ ਇੱਕ ਅੱਧੇ ਬੱਚੇ ਨੇ ਕੀਤਾ। ਚਲੋ ਦੇਖਦੇ ਹਾਂ, ਜਿਨ੍ਹਾਂ ਨੇ ਵੀ ਉੱਤਰ ਡੀ ਕੀਤਾ, ਯਾਨੀ ਕਿ ਰਾਗ ਬਸੰਤ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ। ਹੁਣ ਬਈ ਰਾਗ ਬਸੰਤ ਦੇ ਵਿੱਚ ਇਹਨਾਂ ਦੀ ਰਚਨਾ ਕਿਹੜੀ ਹੈ ਜਿਹੜੀ ਤੁਹਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦੀ ਹੈ? ਤਾਂ ਇਹ ਹੈ ਸਤਿਗੁਰ ਮੈਂ ਬਲਿਹਾਰੀ ਤੋਰ।
ਠੀਕ ਹੈ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਬਿਕਲ ਭ੍ਰਮ ਕਾਟੈ ਮੋਰ, ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਠੀਕ ਹੈ ਜੀ, ਓਕੇ। ਹੁਣ ਨਾ ਕਈ ਵਾਰੀ ਤੁਹਾਨੂੰ ਚਾਰ ਆਪਸ਼ਨ ਦੇ ਕੇ ਪੁੱਛਦੇ ਨੇ ਵੀ ਇਹਨਾਂ ਦੇ ਵਿੱਚੋਂ ਕਿਹੜੇ ਨੇ ਜਿਹੜੇ ਕਿ ਸ਼ਿਸ਼ ਸੀਗੇ ਭਗਤ ਰਾਮਾਨੰਦ ਜੀ ਦੇ। ਤਾਂ ਚਾਰ ਯਾਦ ਰੱਖ ਲਿਓ। ਪਹਿਲੇ ਨੰਬਰ ਤੇ ਭਗਤ ਕਬੀਰ ਜੀ, ਠੀਕ ਹੈ, ਓਕੇ। ਦੂਸਰੇ ਨੰਬਰ ਤੇ ਭਗਤ ਪੀਪਾ ਜੀ, ਤੀਸਰੇ ਨੰਬਰ ਤੇ ਭਗਤ ਸੈਨ ਜੀ ਔਰ ਚੌਥੇ ਨੰਬਰ ਤੇ ਭਗਤ ਰਵਿਦਾਸ ਜੀ, ਰਾਈਟ। ਇਹ ਸਾਰੇ ਜਿਹੜੇ ਨੇ ਇਹ ਭਗਤ ਰਾਮਾਨੰਦ ਜੀ ਦੇ ਚੇਲੇ ਸੀਗੇ, ਸ਼ਿਸ਼ ਸੀ, ਓਕੇ। ਤੇ ਇਹ ਮੰਨਿਆ ਜਾਂਦਾ ਹੈ ਕਿ ਭਗਤ ਰਾਮਾਨੰਦ ਜੀ ਦੀ ਜਿਹੜੀ ਡੈਥ ਹੋਈ ਸੀ ਉਹ ਚੌਦਾਂ ਸੌ ਸਤਾਹਠ ਈਸਵੀ ਦੇ ਵਿੱਚ ਹੁੰਦੀ ਹੈ। ਕਿਹੜੀ ਜਗ੍ਹਾ ਤੇ? ਤਾਂ ਇਹ ਜੀ ਕਾਸ਼ੀ ਨਾਮ ਦੀ ਜਗ੍ਹਾ ਤੇ ਇਹਨਾਂ ਦੀ ਡੈਥ ਹੋਈ ਸੀ, ਇੱਥੇ ਇਹਨਾਂ ਦਾ ਦੇਹਾਂਤ ਹੋਇਆ ਸੀ। ਓਕੇ ਜੀ, ਆਲ ਰਾਈਟ। ਤਾਂ ਇੱਥੇ ਜੀ ਅੱਜ ਦਾ ਲੈਕਚਰ ਓਵਰ ਹੁੰਦਾ। ਹੁਣ ਅਸੀਂ ਕੱਲ ਸਾਢੇ ਅੱਠ ਵਜੇ ਮਿਲਾਂਗੇ, ਠੀਕ ਹੈ। ਤਾਂ ਅੱਜ ਤੋਂ ਯਾਦ ਰੱਖਣਾ ਹੈ ਕਿ ਸਾਢੇ ਅੱਠ ਵਜੇ ਦਾ ਸਾਡਾ ਟਾਈਮ ਰਹੂਗਾ ਤੇ ਕੱਲ ਹੋ ਸਕਦਾ ਹੈ ਕਿ ਸਾਡਾ ਜਿਹੜਾ ਭਗਤੀ ਕਾਵਿ ਹੈ ਇਹ ਪੂਰਾ ਦਾ ਪੂਰਾ ਖਤਮ ਹੋ ਜੇ, ਹੋ ਨਹੀਂ ਸਕਦਾ, ਆਈ ਮੀਨ ਹੋ ਹੀ ਜਾਊਗਾ, ਠੀਕ ਹੈ। ਕੱਲ ਮੈਂ ਕੋਸ਼ਿਸ਼ ਕਰਨੀ ਹੈ ਕਿ ਜੇ ਇੱਕ ਦੋ ਪ੍ਰਸ਼ਨ ਉੱਪਰ ਹੋ ਗਏ ਤਾਂ ਉੱਪਰ ਕਰਕੇ ਵੀ ਇਹਨਾਂ ਨੂੰ ਆਪਾਂ ਖਤਮ ਕਰ ਦਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਫਿਰ ਅਸੀਂ ਭਗਤ ਧੰਨਾ ਜੀ, ਭਗਤ ਭੀਖਨ ਜੀ, ਬੇਨੀ ਜੀ, ਸੂਰਦਾਸ ਜੀ, ਛੱਜੂ ਜੀ, ਜੱਲਣ ਜੀ, ਇਹ ਕਰਾਂਗੇ, ਇਹ ਕੱਲ ਸਟਾਰਟ ਕਰਾਂਗੇ, ਠੀਕ ਹੈ। I hope ਕਿ ਤੁਹਾਨੂੰ ਲੈਕਚਰ ਪਸੰਦ ਆ ਗਿਆ ਹੋਣਾ। ਪਸੰਦ ਆ ਗਿਆ ਤਾਂ ਲਾਈਕ ਕਰ ਦਿਓ। ਅਠਾਈ ਨੇ ਕੀਤਾ ਹੈ, ਉਹਨਾਂ ਚਾਰ ਜਣਿਆਂ ਦਾ ਬਹੁਤ ਬਹੁਤ thanks ਜਿਨ੍ਹਾਂ ਨੂੰ ਪਸੰਦ ਨਹੀਂ ਆਇਆ। Okay, thank you so very much. ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ, ਚਾਹੇ ਲਾਈਕ ਕੀਤਾ ਚਾਹੇ ਨਹੀਂ ਕੀਤਾ, ਪਰ ਪਰਮਾਤਮਾ ਤੁਹਾਡੀ ਜੌਬ ਜ਼ਰੂਰ ਲਗਾਏ, ਠੀਕ ਹੈ। Okay, good night, thank you so very much, take a very good care of yourself, bye bye.